ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਚੌਥਾ। ਹਮ ਬਾਰਿਕ ਕਛੂ ਨ ਜਾਣਹਿ ਗਤ ਮਿਤ, ਤੇਰੇ ਮੂਰਖ ਮੁਗਧ ਇਆਨਾ। ਹਰਿ ਕਿਰਪਾ ਧਾਰ ਦੀਜੈ ਮਤਿ ਊਤਮ, ਕਰ ਲੀਜੈ ਮੁਗਧ ਸਿਆਨਾ। ਹਮ ਬਾਰਿਕ ਕਛੂ ਨ ਜਾਣਹਿ ਗਤ ਮਿਤ, ਤੇਰੇ ਮੂਰਖ ਮੁਗਧ ਇਆਨਾ। ਹਰਿ ਕਿਰਪਾ ਧਾਰ ਦੀਜੈ ਮਤਿ ਊਤਮ, ਕਰ ਲੀਜੈ ਮੁਗਧ ਸਿਆਨਾ। ਮੇਰਾ ਮਨ ਆਲਸੀਆ ਉਗਲਾਨਾ, ਹਰ ਹਰਿ ਆਨ ਮਿਲਾਇਓ ਗੁਰ ਸਾਧੂ, ਮਿਲ ਸਾਧੂ ਕਪਟ ਖੁਲਾਨਾ। ਰਹਾਉ। ਗੁਰ ਖਿਨ ਖਿਨ ਪ੍ਰੀਤ ਲਗਾਵਹੁ ਮੇਰੇ ਹੀਅਰੈ, ਮੇਰੇ ਪ੍ਰੀਤਮ ਨਾਮ ਪਰਾਨਾ। ਬਿਨ ਨਾਵੈ ਮਰ ਜਾਈਐ ਮੇਰੇ ਠਾਕੁਰ, ਜਿਉ ਅਮਲੀ ਅਮਲ ਲੁਭਾਨਾ। ਜਿਨ ਮਨ ਪ੍ਰੀਤ ਲਗੀ ਹਰਿ ਕੇਰੀ, ਤਿਨ ਧੁਰ ਭਾਗ ਪੁਰਾਨਾ। ਤਿਨ ਹਮ ਚਰਣ ਸਰੇਵਹਿ ਖਿਨ ਖਿਨ, ਜਿਨ ਹਰਿ ਮੀਠ ਲਗਾਨਾ। ਹਰਿ ਹਰਿ ਕਿਰਪਾ ਧਾਰੀ ਮੇਰੇ ਠਾਕੁਰ, ਜਨ ਵਿਛੁਰਿਆ ਚਿਰੀ ਮਿਲਾਨਾ। ਧੰਨ ਧੰਨ ਸਤਿਗੁਰ ਜਿਨ ਨਾਮ ਦ੍ਰਿੜਾਇਆ, ਜਨ ਨਾਨਕ ਤਿਸ ਕੁਰਬਾਨਾ। ਹਰਿ ਹਰਿ ਕਿਰਪਾ ਧਾਰੀ ਮੇਰੇ ਠਾਕੁਰ, ਜਨ ਵਿਛੁਰਿਆ ਚਿਰੀ ਮਿਲਾਨਾ। ਧੰਨ ਧੰਨ ਸਤਿਗੁਰ ਜਿਨ ਨਾਮ ਦ੍ਰਿੜਾਇਆ, ਜਨ ਨਾਨਕ ਤਿਸ ਕੁਰਬਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਤਸਰੀ ਮਹੱਲਾ ਚੌਥਾ। ਹਮ ਬਾਰਿਕ ਕਛੂ ਨਾ ਜਾਣਹਿ ਗਤ ਮਿਤ, ਤੇਰੇ ਮੂਰਖ ਮੁਗਧ ਇਆਨਾ। ਹਰਿ ਕਿਰਪਾ ਧਾਰ ਦੀਜੈ ਮਤ ਊਤਮ, ਕਰ ਲੀਜੈ ਮੁਗਧ ਸਿਆਨਾ।